Amritsar 'ਚ ਅੜਤਾਲੀ ਸਾਲਾ ਵਿਅਕਤੀ ਲਾਪਤਾ ਹੋ ਗਿਆ ਤੇ ਪਰਿਵਾਰ ਨੇ ਭਾਲ ਦੇ ਲਈ ਪੋਸਟਰਸ ਲਗਾਏ ਨੇ। ਨੌਂ ਜੁਲਾਈ ਤੋਂ ਹੀ ਸ਼ਖਸ ਦਾ ਫੋਨ ਵੀ ਬੰਦ ਆ ਰਿਹਾ ਹੈ ਤੇ ਬਲਕਾਰ ਸਿੰਘ ਹਰਿਆਣਾ ਦਾ ਰਹਿਣ ਵਾਲਾ ਹੈ ਤੇ ਪਿਛਲੇ ਅੱਠ ਸਾਲ ਤੋਂ ਅੰਮ੍ਰਿਤਸਰ 'ਚ ਰਹਿ ਰਿਹਾ ਸੀ। ਪਰਿਵਾਰ ਦੇ ਮੁਤਾਬਿਕ ਚਾਰ ਜੁਲਾਈ ਨੂੰ ਸ਼ਖਸ ਹਰਿਆਣਾ ਤੋਂ ਅੰਮ੍ਰਿਤਸਰ ਆਇਆ ਸੀ।
ਮੇਰਾ ਛੋਟਾ ਭਰਾ ਹੈ, ਇਹਦਾ ਨਾਮ ਬਲਕਾਰ ਸਿੰਘ ਹੈ ਤੇ ਲਗਭਗ ਛੇ ਸੱਤ ਸਾਲਾਂ ਤੋਂ ਇੱਥੇ ਅੰਮ੍ਰਿਤਸਰ ਹੀ ਰਹਿੰਦਾ ਸੀ। ਇਹ ਪੰਜ ਜਾਂ ਛੇ ਤਰੀਕ ਨੂੰ, ਪੰਜ ਨੂੰ ਆਇਆ ਕਿ ਛੇ ਨੂੰ, ਤੇ ਉੱਥੋਂ ਸਭ ਤੋਂ ਆਪਣੀ ਭੈਣ ਕੋਲੋਂ ਇੱਥੇ ਅੰਮ੍ਰਿਤਸਰ ਨੂੰ ਆਇਆ। ਇੱਥੇ ਨੌਂ ਤਰੀਕ ਦਾ ਸੁੱਚ ਆਫ ਆ ਰਿਹਾ ਫੋਨ। ਉਸ ਤੋਂ ਬਾਅਦ ਫੋਨ ਔਨ ਹੋਇਆ ਹੀ ਨਹੀਂਗਾ ਤੇ ਅਸੀਂ ਦੋ ਵਾਰੀ ਟਰਾਈ ਕੀਤੀ, ਨਹੀਂ ਫੋਨ ਔਨ ਹੋਇਆ ਤੇ ਅਸੀਂ ਫਿਰ ਕੋਸ਼ਿਸ਼ ਕੀਤੀ, ਇੱਥੇ ਆਏ ਆ, ਆਣ ਕੇ ਉਹਦੀ ਜਗ੍ਹਾ ਲੱਭੀ ਆ ਜਿੱਥੇ ਉਹ ਰਹਿੰਦਾ ਸੀ। ਉਸ ਤੋਂ ਬਾਅਦ ਇੱਥੇ ਅਸੀਂ ਥਾਣੇ 'ਚ ਰਿਪੋਰਟ ਦਿੱਤੀ ਆ ਤੇ ਰਿਪੋਰਟ ਨਾਲ ਕੋਈ ਇੰਨੇ ਯਾਨੀ ਕਿ ਸਾਡੀ ਸੁਣਾਈ ਨਹੀਂ ਹੋਈ।
ਮਲੋਟ 'ਚ ਨਵੇਂ ਬਣ ਰਹੇ ਹਾਈਵੇ ਕਾਰਨ ਕਿਸਾਨਾਂ ਨੂੰ ਖੇਤਾਂ 'ਚ ਪਾਣੀ ਦੇਣਾ ਮੁਸ਼ਕਿਲ ਹੋ ਗਿਆ। ਦਰਅਸਲ ਹਾਈਵੇ ਦੀ ਮਿੱਟੀ ਦੇ ਨਾਲ ਕਿਸਾਨਾਂ ਦੇ ਖੇਤਾਂ 'ਚ ਬਣੇ ਖਾਲੇ ਭਰ ਗਏ। ਹਾਈਵੇ ਦੇ ਲਈ ਲਿਆਂਦੀ ਮਿੱਟੀ ਖਾਲਿਆਂ 'ਚ ਭਰ ਕੇ ਜੰਮ ਗਈ, ਜਿਸ ਕਾਰਨ ਫਸਲਾਂ ਨੂੰ ਪਾਣੀ ਦੇਣ ਦੇ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਸਾਡੇ ਪਿੰਡ ਵਿੱਚ ਦੀ ਇਹ ਜਿਹੜੀ ਬਾਈਪਾਸ ਹੈ ਨੰਬਰ ਨੌਂ ਲੰਘੀ ਹੋਈ ਹੈ, ਇਹਦੇ ਆਸੇ-ਪਾਸੇ ਸਰਵਿਸ ਰੋਡ ਵੀ ਬਣੀ ਹੋਈ ਹੈ। ਚਲੋ ਜੋ ਇਹਨਾਂ ਨੇ ਆ ਜਿਹੜਾ ਨੈਸ਼ਨਲ ਹਾਈਵੇ ਦਾ ਜਿਹੜਾ ਰਾ ਮਟੀਰੀਅਲ ਦੇ ਵਿੱਚ ਜੋ ਮਿਸਟੇਕਾਂ ਹੈਗੀਆਂ ਉਹ ਤਾਂ ਹੈਗੀਆਂ ਹੈਗੀਆਂ, ਪਰ ਜਿਹੜਾ ਇਹਨਾਂ ਦੇ ਨਾਲ ਸਰਵਿਸ ਰੋਡ ਹੈ ਉਹਦੀ ਸਾਨੂੰ ਕਿਸਾਨਾਂ ਨੂੰ ਬਹੁਤ ਵੱਡੀ ਦਿੱਕਤ ਆ ਰਹੀ ਹੈ। ਸਰਵਿਸ ਰੋਡ ਜਿਹੜੀ ਉੱਪਰਲੀ ਰੋਡ ਦਾ ਪਾਣੀ ਸਰਵਿਸ ਰੋਡ ਤੇ ਆਉਂਦਾ, ਸਰਵਿਸ ਰੋਡ ਤੋਂ ਘਾਰੇ ਪੈ ਕੇ ਜਿਹੜੇ ਨਾਲ ਪਾਣੀ ਵਾਲੇ ਖਾਲੇ ਜਾ ਰਹੇ ਹੈ, ਉਹ ਇੱਕ ਇੱਕ ਮਹੀਨਾ ਹੋ ਗਿਆ ਪਾਣੀ ਦੇ ਖਾਲੇ ਭਰੇ ਹੋਏ ਹੈ। ਜਿਹੜਾ ਮੋਗੇ ਦਾ ਪਾਣੀ ਹੈ ਉਹ ਸਾਡੇ ਖੇਤਾਂ ਨੂੰ ਨਹੀਂ ਜਾ ਰਿਹਾ।
ਚਰਖੀ ਦਾਦਰੀ 'ਚ ਲੋਕਾਂ ਦੇ ਵੱਲੋਂ ਦਾਦਰੀ ਰੋਹਤਕ ਰੋਡ ਜਾਮ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਇਲਜ਼ਾਮ ਲਗਾਏ ਨੇ ਕਿ ਪਿੰਡ ਲਾਂਬਾ 'ਚ ਲੋਕ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਨੇ ਤੇ ਲੋਕਾਂ ਨੂੰ ਹੋਰਨਾਂ ਪਿੰਡਾਂ ਤੋਂ ਪਾਣੀ ਲੈ ਕੇ ਆਉਣਾ ਪੈ ਰਿਹਾ ਹੈ ਤੇ ਵਾਰ-ਵਾਰ ਪ੍ਰਸ਼ਾਸਨ ਨੂੰ ਸਮੱਸਿਆ ਦੱਸਣ ਤੇ ਵੀ ਹੱਲ ਨਹੀਂ ਹੋਇਆ, ਜਿਸ ਕਰਕੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਤੇ ਜਾਮ ਕਾਰਨ ਆਵਾਜਾਈ ਬੁਰੀ ਤਰੀਕੇ ਨਾਲ ਪ੍ਰਭਾਵਿਤ ਹੋਈ ਹੈ।
हमारा वो टैंक है, वाटर टैंक, वो भी देख सकते हैं आप। हमारे पाँच छः महीने से कोई भी नहर में टोपा भी पानी को नहीं आया है। अगर जब भर रहा हो तो हम देख लो आप, अधिकारी ये कहते हैं भी आ जाएगा, आ जाएगा, आ जाएगा, तो रोड जाम क्या करें फिर?
ਗੁਰਦਾਸਪੁਰ ਦੇ ਹਰਦੋ ਛੰਨੀ ਰੋਡ ਤੇ ਵਸਨੀਕ ਮੁੱਢਲੀਆਂ ਸਹੂਲਤਾਂ ਤੋਂ ਤਰਸ ਰਹੇ ਨੇ। ਦਰਅਸਲ ਇਲਾਕੇ ਦੀ ਸੜਕ ਦਸ ਸਾਲ ਤੋਂ ਖਸਤਾ ਹੈ, ਜਿਸ ਨਾਲ ਰੋਜ਼ਾਨਾ ਕਈ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ। ਨਾਲ ਹੀ ਸਕੂਲੀ ਵਿਦਿਆਰਥੀਆਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਸਥਾਨਕ ਲੋਕਾਂ ਨੇ ਇਲਜ਼ਾਮ ਲਗਾਇਆ ਹੈ ਕਿ ਵੀਹ ਸਾਲ ਤੋਂ ਸੀਵਰੇਜ ਤੇ ਨਾਲਿਆਂ ਦੇ ਵੱਲ ਧਿਆਨ ਨਹੀਂ ਦਿੱਤਾ ਗਿਆ, ਜਿਸ ਦੀ ਗੰਦਗੀ ਇਲਾਕੇ 'ਚ ਬਿਮਾਰੀਆਂ ਫੈਲਾ ਰਹੀ ਹੈ ਤੇ ਲੋਕ ਨਰਕ ਭਰਿਆ ਜੀਵਨ ਜੀ ਰਹੇ ਨੇ।
ਉਸ ਵੇਲੇ ਹਾਲਾਤ ਬਹੁਤ ਬੁਰੇ ਆ ਜੀ। ਬੱਚੇ ਕਈ ਵਾਰ ਸਕੂਲ ਵਾਲੇ ਆ, ਸੁਖਜਿੰਦਰਾ ਕਾਲਜ ਬੱਚੇ ਜਾਂਦੇ ਆ।